Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Parminder Sood, S G R hospital Kot Fatuhi ਤੋਂ। ਅੱਜ ਦੇ ਜੋ ਅੱਜ ਕੱਲ੍ਹ ਦੇ ਜੋ ਹਾਲਾਤ ਬਣੇ ਹੋਏ ਆ ਪੂਰੇ Punjab ਦੇ, ਕਿਸੇ ਤੋਂ ਵਾਂਝੇ ਨਹੀਂ ਹੈ। ਬਹੁਤ ਹੀ ਆਫਤ ਇਸ ਵੇਲੇ Punjab ਤੇ ਕਾਫੀ ਭਾਰੀ ਹੈ। ਹੜ੍ਹਾਂ ਦਾ ਮਾਹੌਲ, ਕਾਫੀ ਜਾਨੀ ਮਾਲੀ ਨੁਕਸਾਨ ਹੋ ਚੁੱਕਾ ਹੈ Punjab ਦੇ ਵਿੱਚ, ਔਰ ਇਸ ਮੌਕੇ ਦੇ ਉੱਪਰ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਹੱਥ ਫੜ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਇਹਦੇ ਨਾਲ ਫਾਈਟ ਕਰਨ ਦੀ ਲੋੜ ਹੈ। ਜੋ ਜੋ ਵੀ ਕੋਈ ਕਿਸੇ ਦੀ ਸ਼ਰਧਾ ਹੈ, ਕੋਈ ਕਿਸੇ ਦੀ ਰਾਸ਼ਨ ਦੀ ਸ਼ਰਧਾ ਹੈ, ਉਹ ਰਾਸ਼ਨ ਦੇ ਸਕਦਾ। ਜੇ ਕਿਸੇ ਦੀ ਕੋਈ ਆਪਾਂ ਕਹਿ ਸਕਦੇ ਹਾਂ ਕਿ ਚਾਰੇ ਦੀ, ਪਸ਼ੂਆਂ ਦੀ ਜੇ ਅਗਰ ਚਾਰੇ ਦੀ ਸ਼ਰਧਾ ਹੈ ਤੇ ਆਪਾਂ ਉਹ ਕਰ ਸਕਦੇ ਆ। ਜੇ ਕਿਸੇ ਨੂੰ ਕੋਈ ਕੱਪੜੇ ਦੀ ਹੈ ਤੇ ਉਹ ਕਰ ਸਕਦੇ ਸੇਵਾ। ਔਰ ਮੈਂ ਆਪਣੇ ਵੱਲੋਂ, ਪੂਰੀ ਐਸ ਜੀ ਆਰ ਦੀ ਟੀਮ ਵੱਲੋਂ ਇੱਕ ਬੇਨਤੀ ਕਰਨਾ ਚਾਹੁੰਦਾ ਆਪਣੇ ਪੂਰੇ ਇਲਾਕਾ ਨਿਵਾਸੀਆਂ ਨੂੰ, ਜਿਸ ਵੀ ਪਿੰਡ ਦੇ ਵਿੱਚ ਅਗਰ ਮੈਡੀਕਲੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਔਰ ਕੋਈ ਕੈਂਪਿੰਗ ਕੈਂਪ ਦੀ ਲੋੜ ਹੈ ਜਾਂ ਫਿਰ ਕਿਸੇ medicine ਦੀ ਲੋੜ ਹੈ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੈਂ ਆਪਣਾ ਨੰਬਰ ਉੱਪਰ ਦੇ ਰਿਹਾ, six two eight four five eight double one four zero। ਮੈਂ ਫਿਰ ਦੁਬਾਰਾ ਰਿਪੀਟ ਕਰਨ ਲੱਗਾ, six two eight four five eight double one four zero। ਅਗਰ ਕਿਸੇ ਵੀ ਪਿੰਡ ਦੇ ਵਿੱਚ, ਆਪਣੇ ਪੂਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਗਰ ਕਿਸੇ ਵੀ ਪਿੰਡ ਦੇ ਵਿੱਚ ਕੋਈ ਮੈਡੀਕਲੀ ਕੋਈ ਕਿਸੇ ਨੂੰ ਹੈਲਪ ਦੀ ਲੋੜ ਹੈ ਜਾਂ ਫਿਰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੈਂਪ ਵੀ ਚਾਹੀਦਾ ਹੈ ਕਿਸੇ ਪਿੰਡ ਦੇ ਵਿੱਚ, ਇਸ ਮੈਡ ਇਸ ਜੋ ਆਫਤ ਇਸ ਵੇਲੇ ਹੜ੍ਹਾਂ ਦੀ ਪੂਰੇ Punjab ਦੇ ਵਿੱਚ ਚੱਲ ਰਹੀ ਹੈ, ਮੇਰੇ ਵੱਲੋਂ ਉਹਨਾਂ ਸਾਰਿਆਂ ਵੀਰਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਬੇਨਤੀ ਆ ਕਿ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਇੱਦਾਂ ਦੀ ਕੋਈ ਨੀਡ ਹੈਗੀ ਆ ਤੇ ਸਾਡੀ ਐਸ ਜੀ ਆਰ ਦੀ ਪੂਰੀ ਟੀਮ ਤੁਹਾਡੇ ਨਾਲ ਖੜ੍ਹੀ ਹੈ। ਕਦੀ ਵੀ ਤੁਸੀਂ ਆਪਣੇ ਫੋਨ ਕਰਕੇ, ਚੌਵੀ ਘੰਟੇ ਫੋਨ ਆਨ ਆ, ਜਦੋਂ ਵੀ ਤੁਹਾਡਾ ਮਨ ਕਰੇ ਜਾਂ ਫਿਰ ਤੁਹਾਨੂੰ ਲੱਗੇ ਕਿ ਹਾਂ ਵੀ ਸਾਨੂੰ ਇਸ ਵੇਲੇ ਮੈਡੀਕਲ ਦੀ ਜਾਂ medicine ਦੀ ਲੋੜ ਹੈ, ਤੁਸੀਂ ਫੋਨ ਕਰ ਸਕਦੇ। ਜਿੱਥੇ ਤੱਕ ਆਪਾਂ ਕੋਲ ਪਹੁੰਚ ਹੋਇਆ, ਆਪਾਂ ਇੱਕ ਸੌ ਇੱਕ ਪਰਸੈਂਟ ਉੱਥੇ ਪਹੁੰਚ ਕੇ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਤੇ ਇਸ ਹੀ ਮੌਕੇ ਦੇ ਉੱਪਰ ਸਾਨੂੰ ਸਾਰਿਆਂ ਨੂੰ ਹੀ ਇੱਕ ਦੂਜੇ ਦਾ ਸਾਥ ਦੇ ਕੇ ਇਸ ਆਫਤ ਤੋਂ ਨਿਕਲਣਾ ਪੈਣਾ। ਤੇ ਜੇ ਅਗਰ ਰਾਤ ਹੈ ਤੇ ਦਿਨ ਵੀ ਆਊਗਾ, ਜੇ ਦਿਨ ਹੈ ਤੇ ਰਾਤ ਵੀ ਹੋਊਗਾ। ਇਸ ਸਾਨੂੰ ਸਾਰਿਆਂ ਨੂੰ ਹੀ ਇਸ ਚੀਜ਼ ਦੇ ਵਿੱਚ ਇੱਕ ਦੂਜੇ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਅੱਗੇ ਨਿਕਲਣਾ ਚਾਹੀਦਾ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.